ਹਾਂਜੀ ਸਰ, ਫਿਰ ਤੋਂ ਇੱਕ ਵਾਰ ਬੱਸਾਂ ਬੰਦ ਹੋ ਰਹੀਆਂ, ਉਹਦੇ ਬਾਰੇ ਜਾਣਕਾਰੀ ਦਿਓ।
ਬਿਲਕੁਲ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਪਹਿਲਾਂ ਤੋਂ ਵੀ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਸਾਡੀਆਂ ਮੰਗਾਂ ਨੂੰ ਲਗਾਤਾਰ ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਹਦੇ ਰੋਸ ਦੇ ਵਿੱਚ ਅਸੀਂ ਵਾਰ-ਵਾਰ ਸੰਘਰਸ਼ ਤੇ ਉਤਰਦੇ ਹਾਂ। ਸੋ ਕਿਤੇ ਨਾ ਕਿਤੇ ਥੋੜ੍ਹਾ ਬਾਹਲਾ ਭਰੋਸਾ ਦੇ ਕੇ ਸਾਡੇ ਸੰਘਰਸ਼ ਨੂੰ ਰੋਕਿਆ ਜਾਂਦਾ। ਜਿਵੇਂ ਪਿਛਲੇ ਸਮੇਂ 'ਚ ਮੀਟਿੰਗ ਬੁਲਾਈ ਸੀ ਤੇ ਉਹ 'ਚ ਭਰੋਸਾ ਦਿੱਤਾ ਸੀ ਕਿ ਜਿਹੜਾ ਸੈਸ਼ਨ ਆ ਰਿਹਾ, ਬਜਟ ਸੈਸ਼ਨ, ਇਹਦੇ 'ਚ ਤੁਹਾਡੇ ਮੁਲਾਜ਼ਮਾਂ ਨੂੰ ਪੱਕੇ ਵੀ ਕਰਾਂਗੇ, ਵਿਭਾਗ 'ਚ ਨਵੀਆਂ ਬੱਸਾਂ ਵੀ ਪਾਵਾਂਗੇ, ਪਰ ਉਹ ਬਜਟ ਸੈਸ਼ਨ ਬਿਲਕੁਲ ਜਿਹੜਾ ਖੋਖਲਾ ਨਿਕਲਿਆ, ਜਿਹਦੇ ਰੋਸ ਵਜੋਂ ਅਸੀਂ ਕੱਲ੍ਹ 3 ਤਰੀਕ ਨੂੰ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਨਾਲ ਹੀ ਜਿਹੜੀਆਂ ਬਜਟ ਸੈਸ਼ਨ ਦੀਆਂ ਕਾਪੀਆਂ ਜਿਹੜੀਆਂ ਫੋਕੀ ਔਰ 7, 8, 9 ਤਰੀਕ ਨੂੰ ਮੁਕੰਮਲ ਹੜਤਾਲ ਕਰਕੇ ਚੱਕਾ ਜਾਮ ਕਰਾਂਗੇ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦਾ ਔਰ 8 ਤਰੀਕ ਤੋਂ ਮੁੱਖ ਮੰਤਰੀ ਦੀ ਰਿਹਾਇਸ਼ ਤੇ ਜਿਹੜਾ ਉਹ ਪੱਕਾ ਧਰਨਾ ਦੇਵਾਂਗੇ।
ਪ੍ਰਾਈਵੇਟ ਬੱਸਾਂ ਦਾ ਕੋਈ ਸਮਰਥਨ ਮਿਲ ਰਿਹਾ ਤੁਹਾਨੂੰ?
ਬਿਲਕੁਲ, ਪ੍ਰਾਈਵੇਟ ਦੇ ਜਿਹੜੇ ਸਾਡੇ ਉਹ ਸਮਰਥਨ ਤੇ ਹੀ ਆ। ਚਲੋ ਉਹਨਾਂ ਦੀ ਮਜਬੂਰੀ ਆ, ਉਹਨਾਂ ਨੂੰ ਬੱਸਾਂ ਆਪਣੇ ਗੇਟਾਂ ਤੇ ਕਰਾਂਗੇ। ਉਸ ਤੋਂ ਬਾਅਦ ਜਿਹੜਾ 6, 7, 8, 9 ਤਰੀਕ ਤੋਂ ਜਿਹੜਾ ਵਾ ਉਹ ਪਹਿਲੇ ਦਿਨ ਅਸੀਂ ਡਿਪੂਆਂ ਦੇ ਗੇਟਾਂ ਤੇ ਬੈਠ ਕੇ ਰੋਸ ਪ੍ਰਦਰਸ਼ਨ ਕਰਾਂਗੇ। ਜਿਹੜੀਆਂ ਨੀਤੀਆਂ ਉਹ ਲੋਕਾਂ ਰਾਹੀਂ ਸਰਕਾਰ ਦੀਆਂ ਘਰ ਘਰ ਆਵਾਜ਼ ਪਹੁੰਚਾਵਾਂਗੇ। ਉਸ ਤੋਂ ਬਾਅਦ 8 ਤਰੀਕ ਨੂੰ ਚੰਡੀਗੜ੍ਹ ਮੋਹਾਲੀ ਅਸੀਂ ਵੱਡਾ ਇਕੱਠ ਕਰਕੇ ਤੇ ਚੰਡੀਗੜ੍ਹ ਮੁੱਖ ਮੰਤਰੀ ਦੀ ਰਿਹਾਇਸ਼ ਨੂੰ ਕੂਚ ਕਰਾਂਗੇ।
ਲਗਭਗ ਕਿੰਨੀਆਂ ਬੱਸਾਂ ਬੰਦ ਰਹਿਣਗੀਆਂ, ਖੜੀਆਂ ਰਹਿਣਗੀਆਂ?
ਲਗਭਗ 2500 ਤੋਂ ਵੱਧ ਦੋਨਾਂ ਵਿਭਾਗਾਂ ਦੀਆਂ ਬੱਸਾਂ ਨੇ ਜਿਹੜੀਆਂ 2500, 3000 ਦੇ ਕਰੀਬ, ਉਹ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ।
ਡਰਾਈਵਰ, ਕੰਡਕਟਰ ਕੋਈ ਸਾਰੇ ਹੜਤਾਲ ਤੇ ਬੈਠੇ?
ਬਿਲਕੁਲ, ਡਰਾਈਵਰ, ਕੰਡਕਟਰ, ਵਰਕਸ਼ਾਪ, ਜੋ ਵੀ ਸਾਡਾ ਸਟਾਫ ਆ, ਉਹ ਸਾਰੀਆਂ ਕੈਟਾਗਰੀਆਂ ਉਹ ਹੜਤਾਲ ਤੇ ਰਹਿਣਗੀਆਂ।
ਲੋਕਾਂ ਨੂੰ ਕੀ ਕਹੋਗੇ ਜਿਹੜੇ ਰੋਜ਼ਾਨਾ ਸਫ਼ਰ?
ਵਿਭਾਗ 'ਚ ਬੱਸਾਂ ਪੈਣਗੀਆਂ ਤੇ ਤੁਹਾਨੂੰ ਇਹ ਸਫ਼ਰ ਸਹੂਲਤ ਜਿਹੜੀ ਉਹ ਨਿਰਵਿਘਨ ਮਿਲੂਗੀ, ਕਿਉਂਕਿ ਸਾਡੇ ਬੱਚਿਆਂ ਨੇ ਪਿੰਡਾਂ ਤੋਂ ਸ਼ਹਿਰਾਂ ਨੂੰ ਪੜ੍ਹਨ ਵਾਸਤੇ ਵੀ ਆਉਣਾ, ਜਾਂ ਜਿਵੇਂ ਸਰਕਾਰ ਨੇ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ।
ਵੀ ਕੱਲ੍ਹ 2 ਘੰਟੇ ਤੇ ਜਿਹੜੇ ਤਿੰਨ ਉਹ ਕਿਸ ਤਰ੍ਹਾਂ ਸਫ਼ਰ ਕਰਨ ਵੀ?
ਬਿਲਕੁਲ, ਕੱਲ੍ਹ 2 ਘੰਟੇ ਕੋਈ ਕੋਸ਼ਿਸ਼ ਕਰਨ ਨਾ ਨਿਕਲਣ। ਜੇਕਰ ਕੋਈ ਮਜਬੂਰੀ ਹੈ ਵੀ ਆਉਣਾ ਤੇ ਉਹ 2 ਘੰਟੇ ਦੀ ਵੇਟ ਕਰਨ, ਸਾਡਾ ਸਹਿਯੋਗ ਕਰਨ, ਸਗੋਂ ਸਾਡੇ ਧਰਨਿਆਂ ਦੇ ਵਿੱਚ ਆ ਕੇ ਸ਼ਮੂਲੀਅਤ ਕਰਨ ਤੇ 7, 8, 9 ਤਰੀਕ ਨੂੰ ਮੁਕੰਮਲ ਸਗੋਂ ਹੜਤਾਲ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਣ ਤੇ ਸਰਕਾਰ ਦੀਆਂ ਨੀਤੀਆਂ ਦਾ ਉਹ ਵੀ ਵਿਰੋਧ ਕਰਨ, ਤਾਂ ਕਿ ਆਪਣੇ ਇਹ ਵਿਰਾਸਤੀ ਵਿਭਾਗ ਅਸੀਂ ਲੋਕ।